ਜਿਹਨੇ ਪਤਾ ਨਹੀਂ ਕਿੰਨੇ ਬੱਚੇ ਪੜ੍ਹਾ ਕੇ ਭੇਜੇ ਸੀ, ਅੱਜ ਉਸ ਬੰਦੇ ਲਈ ਸਾਨੂੰ ਇਨਸਾਫ ਲੈਣ ਲਈ ਅੱਜ ਸੜਕ ਤੇ ਉਤਰਨਾ ਪੈ ਰਿਹਾ। ਇਹ ਉਹਨਾਂ ਦੇ ਫਾਦਰ ਨੇ, ਪਿਤਾ ਜੀ ਨੇ। ਮੈਨੂੰ ਇਹ ਦੱਸਿਓ, ਜੇ ਪੁੱਤ ਦੀ ਲਾਸ਼ ਆਪਦੇ ਮੋਢੇ ਤੇ ਲੈ ਕੇ ਗਏ ਨੇ, ਕੱਲਾ ਸੀ, ਪੋਤਾ ਛੋਟਾ, ਡਰਦਾ ਪੁਲਿਸ ਤੋਂ, ਉਸ ਬੰਦੇ ਨੇ ਜ਼ਿੰਦਗੀ ਅੱਗੇ ਕਿਵੇਂ ਨਿਰਵਾਹ ਸੋਚਣਾ ਹੈ ਕਿ ਅੱਜ ਉਹ ਵਿਚਾਰੇ ਇਨਸਾਫ ਲਈ ਸੜਕਾਂ ਤੇ ਤੁਰ ਰਹੇ ਨੇ। ਗੋਨਿਆਣਾ, ਬਠਿੰਡਾ, ਲੁਧਿਆਣਾ, ਕੋਈ ਜਗ੍ਹਾ ਛੱਡੀ ਹੈ ਜਿੱਥੇ ਇਹਨਾਂ ਨੇ ਇਨਸਾਫ ਨਾ ਮੰਗਿਆ ਹੋਵੇ? ਔਰ ਇਹ ਤੁਰੇ ਆ ਰਹੇ ਨੇ। ਔਰ ਸਾਡੇ ਲੀਡਰ ਜਿਨ੍ਹਾਂ ਨੇ ਇਨਸਾਫ ਪੁਲਿਸ ਵਾਲਿਆਂ ਨੂੰ ਕਹਿਣਾ, ਉਹ ਲੀਡਰ ਅੱਜ ਅਸੈਂਬਲੀ ਦੇ ਵਿੱਚ ਇੱਕ ਦੂਜੇ ਨਾਲ ਬਸ ਬਿਨਾਂ ਗੱਲ ਦੀ, ਆ ਤੂੰ ਬਾਹਲਾ ਗੰਦਾ, ਉਹਦਾ ਤੂੰ ਗੰਦਾ। ਉਹ ਮੈਨੂੰ ਇਹ ਦੱਸੂਗੇ, ਜੇ ਪੁਲਿਸ ਗਲਤ ਕਰੇ ਤਾਂ ਅਸੀਂ ਕੰਪਲੇਂਟ ਕਿੱਥੇ ਕਰੀਏ? ਦੱਸੂਗੇ, ਜੇ ਪੁਲਿਸ ਗਲਤ ਹੋਵੇ ਤਾਂ ਅਸੀਂ ਕਿਹਨੂੰ ਕਹੀਏ ਕਿ ਯਾਰਾ ਸਾਡਾ ਇਲਾਜ ਕਰ, ਸਾਡਾ ਕੋਈ ਇਨਸਾਫ ਕਰ? ਇਹ ਇਨਸਾਫ ਮੰਗ ਰਹੇ ਨੇ। ਨਰਿੰਦਰਦੀਪ ਦੀ ਬੀਵੀ ਮੰਗ ਰਹੀ, ਉਹਨਾਂ ਦੀ ਮਦਰ ਮੰਗ ਰਹੀ, ਉਹਨਾਂ ਦਾ ਬੱਚਾ ਮੰਗ ਰਿਹਾ। ਕਿਹਨੂੰ ਮੰਗੀਏ ਇਨਸਾਫ? ਆ ਸੜਕਾਂ ਤੇ ਤੁਰਦੇ ਫਿਰਦੇ ਰਹੀਏ। ਦੋ ਮਹੀਨੇ ਹੋ ਗਏ, ਦੋ ਮਹੀਨਿਆਂ ਦੇ ਅਸੀਂ ਐ ਤੁਰ ਫਿਰ ਰਹੇ ਆ ਤੇ ਦੋ ਮਹੀਨਿਆਂ ਤੋਂ ਪੁਲਿਸ ਕੀ ਕਰ ਰਹੀ ਹੈ? ਕਿਤੇ ਤਾਂ ਲੱਖੇ ਨਾਲ ਤਸ਼ੱਦਦ ਕਰ ਦਿਓ, ਆ ਬਜ਼ੁਰਗ ਆ ਰਹੇ ਪਰਮਿੰਦਰ ਝੋਟੇ ਦੇ, ਦੋ ਸਾਲ ਬਾਅਦ ਇਹਨਾਂ ਤੇ ਕੇਸ ਕਰ ਦਿਓ, ਹੋਰ ਕਿੰਨੀਆਂ ਘਟਨਾਵਾਂ, ਪੀਲੀਭੀਤ ਦਾ ਮੁਕਾਬਲਾ ਬਣਾ ਦਿਓ। ਉਹ ਤੁਹਾਨੂੰ ਹੋਰ ਕੋਈ ਕੰਮ ਨਹੀਂਗਾ? ਇਹ ਕੰਮ ਕੋਈ ਤੁਹਾਡਾ ਕਰਨ ਵਾਲਾ? ਮੈਂ ਕਹੂੰਗਾ ਦੋ ਸ਼ਬਦ ਤੁਸੀਂ ਜ਼ਰੂਰ ਦੱਸਿਓ ਜੇ ਲੈ ਵੀ ਕੀਤਾ ਕੁਛ ਇਹਨਾਂ ਨੇ, ਕੋਈ ਆਤਾ ਪਤਾ, ਕੋਈ ਪੁਲਿਸ ਵਾਲਾ, ਕੋਈ ਲੀਡਰ ਬੋਲਿਆ ਕੋਈ?
ਕੋਈ ਨਹੀਂ ਆਇਆ ਜੀ, ਕਿਸੇ ਕਿਸਮ ਦਾ ਕਿਸੇ ਨੇ ਵੀ ਸਪੋਰਟ ਨਹੀਂ ਕੀਤੀ। ਸਿਰਫ ਇੰਨਾ ਵੀ ਘਰੇ ਆ ਕੇ ਜਿਹੜੇ ਆਏ ਆ, ਖਹਿਰਾ ਸਾਹਿਬ ਆ ਗਏ ਜਾਂ ਦੂਜੇ ਆ ਗਏ, ਚਲੋ ਸਾਰਿਆਂ ਦੇ ਆਪਦੀ ਆਪਦੀਆਂ ਪਾਰਟੀਆਂ ਨੇ ਜਿਨ੍ਹਾਂ ਨੇ ਆਉਣਾ ਸੀਗਾ। ਪਰ ਜਿਹੜੀ ਹੁਣ ਲੜਾਈ ਹੈ, ਅਖੀਰ ਤੇ ਸਾਨੂੰ ਹਾਈ ਕੋਰਟ 'ਚ ਜਾਣਾ ਪਿਆ। ਕਦੇ ਕੁਛ ਕਹਿ ਦਿੰਦੇ, ਕਦੇ ਕੁਛ ਕਹਿ ਦਿੰਦੇ, ਲਾਰੇ ਲਾਈ ਗਏ। ਐਸਐਸਪੀ ਦੇ ਦਫ਼ਤਰ ਘੇਰਿਆ ਸੀ, ਉੱਥੇ ਫਿਰ ਸਾਨੂੰ ਬੁਲਾਇਆ ਗਿਆ ਮੀਟਿੰਗ ਵਾਸਤੇ। ਮੀਟਿੰਗ 'ਚ ਗੱਲ ਹੋਈ, ਫਿਰ ਉਹ ਉਸ ਤੋਂ ਵੀ ਪਲਟੀ ਮਾਰ ਗਏ। ਇਸ ਲਈ ਕੋਈ ਕਿਸੇ ਕਿਸਮ ਦਾ ਨਿਆਂ ਦੀ ਤਾਂ ਉਮੀਦ ਹੀ ਨਹੀਂ ਇਹਨਾਂ।
ਜਦੋਂ ਤੁਸੀਂ ਅੰਦਰ ਗਏ ਸੀ ਐਸਐਸਪੀ ਕੋਲੇ, ਉਦੋਂ ਇਹ ਨਾਮਜ਼ਦ ਹੋ ਗਏ ਸੀ ਨਾ ਸਾਰੇ ਬੰਦੇ ਆ ਪੁਲਿਸ ਵਾਲੇ?
ਇਹ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਨਾਮਜ਼ਦ ਹੋਇਆ ਜੀ,
ਓਕੇ, ਉਹ ਤੁਸੀਂ ਪਹਿਲਾਂ ਮਿਲੇ ਸੀ।
ਪਹਿਲਾਂ ਮਿਲੇ ਜੀ।
ਹੁਣ ਇੱਕ ਗੱਲ ਦੱਸਿਓ ਜੀ, ਜਦੋਂ ਤੁਸੀਂ ਫੜ ਲਿਆਉਣੇ ਆ ਪੁਲਿਸ ਵਾਲਿਆਂ ਨੂੰ, ਜਦੋਂ ਤੁਸੀਂ ਬੰਦੇ ਫੜੇ ਹੋਏ ਨੇ ਉਹ, ਕੀ ਤੁਸੀਂ ਉਹ ਗ੍ਰਿਫਤਾਰੀਆਂ ਪੈ ਜਾਣ ਇਹਦੇ ਲਈ ਤੁਸੀਂ ਉਹਨਾਂ ਦੇ ਪਰਿਵਾਰ ਵਾਲਿਆਂ ਨੂੰ ਲਿਆਂਦਾ ਕਿਤੇ? ਨਹੀਂ ਲਿਆਂਦਾ। ਕਿਉਂ ਨਹੀਂ ਲਿਆਂਦਾ ਭਾਈ? ਜਦੋਂ ਕੋਈ ਆਮ ਕਿਸੇ ਤੇ ਕੇਸ ਪੈ ਜੇ ਤਾਂ ਬੰਦਿਆਂ ਨੂੰ ਫੜ ਕੇ ਲੈ ਜਾਂਦੇ ਹੋ, ਔਰ ਇੱਥੇ ਤੂੰ ਕੋਈ ਕੋਈ ਨਹੀਂ ਪੁੱਛ ਰਿਹਾਗਾ। ਲੱਖੇ ਦੱਸੀ ਕਰਾਂ ਦੋ ਸ਼ਬਦ ਆਪਦੇ ਵੱਲੋਂ।
ਦੇਖੋ, ਪੰਜਾਬ ਦੇ ਵਿੱਚ ਇਹੋ ਜਿਹੇ ਕਿੰਨੇ ਵਿਚਾਰੇ ਮਜਬੂਰ ਬਾਪ ਨੇ ਜਿਨ੍ਹਾਂ ਇਹਨਾਂ ਪੁਲਿਸ ਦਾ ਜ਼ਬਰ ਝੱਲਦੇ ਹੋਏ ਆਪਣੇ ਨੌਜਵਾਨ ਪੁੱਤਾਂ ਦੀਆਂ ਲਾਸ਼ਾਂ ਆਪਣੇ ਮੋਢਿਆਂ ਤੇ ਚੱਕ ਕੇ ਸਿਵਿਆਂ 'ਚ ਲਗਾਏ ਆ।
ਇਹ ਇੱਕ ਦਿਨ ਦੀ ਕਹਾਣੀ ਨਹੀਂ, ਇਹ ਬਹੁਤ ਸਮੇਂ ਤੋਂ ਚੱਲਦੀਆਂ ਆ ਰਹੀਆਂ ਕਹਾਣੀਆਂ ਨੇ, ਉਹ ਅੱਜ ਵੀ ਉਵੇਂ ਦੁਹਰਾਈਆਂ ਜਾ ਰਹੀਆਂ ਨੇ ਪੰਜਾਬ ਦੇ ਵਿੱਚ। ਪਿਛਲੇ ਸਾਲ ਦੋ ਸਾਲ ਦੇ ਵਿੱਚ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਪੰਜਾਬ ਦੇ ਚਾਲੀ ਪੰਤਾਲੀ ਮੁੰਡੇ ਮਾਰਤੇ। ਜਿਹੜਾ ਬੰਦਾ ਆਵਾਜ਼ ਚੱਕਦਾ ਉਹਨੂੰ ਦੱਬਣ ਦੀ ਕੋਸ਼ਿਸ਼ ਵੀ ਕਰਦੇ ਆ। ਤੁਹਾਨੂੰ ਅੱਜ ਇੱਕ ਨਵੀਂ ਘਟਨਾ ਦੱਸਦੇ ਆ। ਮਲਕੀਤ ਸਿੰਘ ਅੰਬੇ ਮਾਜਰਾ, ਜਿਹੜਾ ਬੰਦਾ ਉੱਥੇ ਲੋਕਾਂ ਲਈ ਲੜ ਰਿਹਾ, ਜੋ ਪਾਣੀਆਂ ਦੇ ਵਿੱਚ ਜ਼ਹਿਰਾਂ ਪਾਈਆਂ ਜਾ ਰਹੀਆਂ ਮੰਡੀ ਗੋਬਿੰਦਗੜ੍ਹ ਦੇ ਵਿੱਚ ਜਾਂ ਹੋਰ ਜਿੰਨੇ ਲੋਕਾਂ ਦੇ ਮਸਲੇ ਆ ਬੰਦਾ ਲੜ ਰਿਹਾ, ਉਹ ਬੰਦੇ ਦੇ ਐਸਸੀ ਐਕਟ ਲਾ ਕੇ ਚੱਕ ਕੇ ਉਹ ਵੀ ਜੇਲ੍ਹ ਸਿੱਟਤਾ। ਯਾਨੀ ਜਿਹੜਾ ਬੰਦਾ ਆਵਾਜ਼ ਬੁਲੰਦ ਕਰੂਗਾ ਉਹ ਬੰਦਾ ਹਰ ਚੱਕ ਕੇ ਅੰਦਰ ਸਿੱਟਿਆ ਜਾ ਰਿਹਾ। ਤੇ ਅੱਜ ਪੰਜਾਬ ਦਾ ਮੁੱਖ ਮੰਤਰੀ ਵਿਧਾਨ ਸਭਾ ਦੇ ਵਿੱਚ ਉਹੀ ਕਲਾਬਾਜ਼ੀਆਂ ਦਿਖਾ ਰਿਹਾ, ਉਹੀ ਜਿਵੇਂ ਉੱਥੇ ਕੋਈ ਸਰਕਸ ਹੁੰਦੀ ਆ ਤੇ ਉੱਥੇ ਡਰਾਮਾ ਰਚਿਆ ਜਾ ਰਿਹਾ। ਕੋਈ ਕੰਮ ਦੀ ਗੱਲ ਨਹੀਂ ਹੋ ਰਹੀ, ਸਿਰਫ ਤੰਜ, ਮਿਹਣੋ ਮਿਹਣੀ, ਚੁਟਕਲੇ, ਕਹਾਣੀਆਂ। ਦੁਖਾਂਤ ਆ ਪੰਜਾਬ ਦਾ ਕਿ ਇਹੋ ਜਿਹਾ ਬੰਦਾ ਪੰਜਾਬ ਦੇ ਪੇਸ਼ ਪੈ ਗਿਆ, ਇਹੋ ਜਿਹਾ ਬੰਦਾ ਲੋਕਾਂ ਨੇ ਅੱਗੇ ਲਾ ਲਿਆ ਜਿਹੜਾ ਨੌਜਵਾਨ ਮਾਵਾਂ ਦੇ ਪੁੱਤ ਮਰਵਾ ਕੇ। ਅੱਜ ਉੱਥੇ ਕਿਸੇ ਸ਼ਾਇਦ ਮੈਨੂੰ ਲੱਗਦਾ ਐਮਐਲਏ ਨੇ ਵੀ ਇਹ ਗੱਲ ਚੱਕੀ ਝੂਠੇ ਪੁਲਿਸ ਮੁਕਾਬਲਿਆਂ ਦੀ, ਤਾਂ ਸਪੀਕਰ ਨੇ ਕਹਿ ਕੇ ਕਹਿੰਦਾ ਇਹ ਮੁੱਦਾ ਹੀ ਹੈ ਨਹੀਂ, ਬੰਦ ਹੀ ਕਰਤਾ। ਅੱਜ ਆਪਾਂ ਦੇਖਦੇ ਹਾਂ ਕਿ ਅਬੋਹਰ ਦੇ ਵਿੱਚ ਇੱਕ ਵਿਚਾਰੇ ਸ਼ਰੀਫ ਬੰਦੇ ਦਾ, ਕੱਪੜਿਆਂ ਵਾਲੇ ਦਾ ਕਤਲ ਹੋ ਜਾਂਦਾ। ਉਹਦੇ ਕਤਲ ਦੀਆਂ ਜ਼ਿੰਮੇਵਾਰੀਆਂ ਕੌਣ ਲੈਂਦੇ? ਗੁਜਰਾਤ ਦੀਆਂ ਜੇਲ੍ਹਾਂ 'ਚ ਬੰਦੇ ਬੈਠੇ ਆ। ਤੇ ਗੁਜਰਾਤ ਦੀਆਂ ਜੇਲ੍ਹਾਂ ਦੇ ਵਿੱਚ ਜਾਖੜ ਸਾਹਿਬ ਕਹਿੰਦੇ ਆ ਕਿ ਜੋਗੀ ਵਰਗਾ ਰਾਜ ਚਾਹੀਦਾ ਪੰਜਾਬ 'ਚ। ਪੁੱਛਣ ਵਾਲਾ ਹੋਵੇ ਗੁਜਰਾਤ ਦੀ ਜੇਲ੍ਹ 'ਚ ਰੱਖਿਆ ਕਿਹਨੇ ਆ ਉਹਨੂੰ, ਕਾਨੂੰਨ ਕਿਹਨੇ ਬਣਾ ਕੇ ਰੱਖਿਆ ਵੀ ਜੇ ਇਹਦੀ ਪੁੱਛਗਿੱਛ ਕਰਨੀ ਆ ਤਾਂ ਇੱਥੇ ਹੀ ਕਰੋ, ਤੁਸੀਂ ਪੰਜਾਬ ਜਾਂ ਕਿਤੇ ਹੋਰ ਨਹੀਂ ਲਿਜਾ ਸਕਦੇ। ਸੋ ਇਸ ਕਰਕੇ ਆ ਸਾਨੂੰ ਸਮਝਣ ਦੀ ਲੋੜ ਆ। ਡਰੇ ਹੋਏ ਨੇ ਬਾਈ ਅਮਿਤੋਜ ਜਾ ਕੇ ਆਇਆ ਅਬੋਹਰ ਕੱਲ ਦੱਸਿਆ ਨੇ ਮੈਨੂੰ, ਕਹਿੰਦਾ ਉੱਥੇ ਸਾਰਾ ਮਾਹੌਲ ਸਹਿਮ ਦਾ ਮਾਹੌਲ ਹੈ। ਜਿਹੜੇ ਮਹਾਜਨ ਲੋਕ ਆ ਜਿਹੜੇ ਡਰੇ ਹੋਏ ਨੇ, ਉਹ ਕਹਿੰਦੇ ਵੀ ਅਸੀਂ ਤਾਂ ਕੋਈ ਬੋਲਣ ਨੂੰ ਤਿਆਰ ਨਹੀਂ ਹੈਗਾ, ਕਿਉਂਕਿ ਪਤਾ ਉਹ ਉਹਦੇ ਕਤਲ ਤੋਂ ਬਾਅਦ ਖਬਰਾਂ ਕਿੰਨਿਆਂ ਕੁ ਨੂੰ ਫੋਨ ਆ ਗਏ ਹੋਣੇ ਵੀ ਇੰਨੇ ਲੱਖ ਦੇ ਦਿਓ, ਇੰਨੇ ਲੱਖ ਦੇ ਦਿਓ। ਇਹ ਹਾਲਾਤ ਬਣਾਇਆ ਕੌਣ ਰਹੇ ਆ ਤੇ ਇਹਦੇ ਸਿਆਸੀ ਰੋਟੀਆਂ ਕੌਣ ਸੇਕ ਰਹੇ ਆ? ਇਹਦੀ ਆੜ ਦੇ ਵਿੱਚ ਝੂਠੇ ਨੌਜਵਾਨ ਵੀ ਮਾਰੇ ਜਾ ਰਹੇ ਆ ਮੁਕਾਬਲਿਆਂ ਦੇ ਵਿੱਚ। ਸੋ ਇਸ ਕਰਕੇ ਅਸੀਂ ਲੋਕਾਂ ਨੂੰ ਅਪੀਲ ਵੀ ਕਰਦੇ ਆ ਕਿ ਅੱਜ ਜਿਵੇਂ ਗੋਨਿਆਣਾ ਸ਼ਹਿਰ ਦੇ ਵਿੱਚ ਨਰਿੰਦਰਦੀਪ ਦੇ ਹੱਕ ਦੇ ਵਿੱਚ ਇੱਕ ਮਾਰਚ ਰੱਖਿਆ ਲੋਕਾਂ ਨੇ, ਰੋਸ ਮਾਰਚ। ਅਸੀਂ ਪਰਸੋਂ ਤੇਰਾਂ ਤਰੀਕ ਨੂੰ ਤਪੇ ਦੀ ਦਾਣਾ ਮੰਡੀ ਤਾਜੋਕੇ ਰੋਡ ਦੇ ਉੱਤੇ ਐਤਵਾਰ ਨੂੰ ਦਸ ਵਜੇ ਪਰਸੋਂ ਤੇਰਾਂ ਤਰੀਕ ਨੂੰ ਇਕੱਠ ਰੱਖਿਆ। ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ, ਪੰਜਾਬ ਦੇ ਉਹਨਾਂ ਪੀੜਤ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਪੰਜਾਬ ਦੇ ਜਿਨ੍ਹਾਂ ਦੇ ਮਾਵਾਂ ਦੇ ਪੁੱਤ ਇਹਨਾਂ ਨੇ ਝੂਠੇ ਮੁਕਾਬਲਿਆਂ 'ਚ ਮਾਰਤੇ ਜਾਂ ਇਹਨਾਂ ਨੇ ਗੋਲੀਆਂ ਮਾਰੀਆਂ ਨੇ ਲੱਤਾਂ ਬਾਹਾਂ ਦੇ ਵਿੱਚ ਜਾਂ ਧੱਕੇਸ਼ਾਹੀਆਂ ਜਿਨ੍ਹਾਂ ਨਾਲ ਵੀ ਹੋਈਆਂ ਨੇ, ਉਹਨਾਂ ਪਰਿਵਾਰਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਬਾਈ ਪਰਸੋਂ ਵੀ ਤੁਸੀਂ ਤੇਰਾਂ ਤਰੀਕ ਨੂੰ ਉੱਥੇ ਜਿਹੜਾ ਤਪੇ ਮੰਡੀ ਦੀ ਦਾਣਾ ਮੰਡੀ ਆ ਤਾਜੋਕੇ ਰੋਡ ਦੇ ਉੱਤੇ, ਉੱਥੇ ਪਹੁੰਚਣ ਦੀ ਤੁਸੀਂ ਕਿਰਪਾਲਤਾ ਕਰਨੀ। ਸਾਨੂੰ ਹੁਣ ਪਤਾ ਇਹ ਵੀ ਲੱਗਿਆ ਕਿ ਪ੍ਰਸ਼ਾਸਨ ਇਹ ਵੀ ਜ਼ੋਰ ਲਾ ਰਿਹਾ ਵੀ ਰੈਲੀ ਹੋਣ ਨਹੀਂ ਦੇਣੀ। ਇੱਕ ਜਮਹੂਰੀ ਹੱਕ ਹੁੰਦਾ ਕਿ ਅਸੀਂ ਕਿਸੇ ਦੇ ਖਿਲਾਫ ਸ਼ਾਂਤਮਈ ਤਰੀਕੇ ਨਾਲ ਆਪਣਾ ਵਿਰੋਧ ਪ੍ਰਦਰਸ਼ਨ ਕਰ ਸਕਦੇ ਹਾਂ, ਉਹ ਵੀ ਕਦੇ ਰਾਹ ਨਹੀਂ ਰੋਕਣਾ।
ਇੱਕ ਖੜ ਜਾ, ਖੜ ਜਾ, ਖੜ ਜਾ।
ਅਸੀਂ ਦਾਣਾ ਮੰਡੀ ਜਾਣਾ ਚਾਹੁੰਦੇ ਹਾਂ, ਉੱਥੇ ਵੀ ਇਹ ਅੜਿੱਕੇ ਲਾ ਰਹੇ ਨੇ, ਪਰ ਅਸੀਂ ਡੰਕੇ ਦੀ ਚੋਟ ਤੇ ਕਹਿੰਦੇ ਆ ਕਿ ਜ਼ੁਲਮ ਦੇ ਖਿਲਾਫ ਅਸੀਂ ਨਾ ਆਵਾਜ਼ ਬੰਦ ਕਰਨੀ ਆ ਅੱਜ, ਨਾ ਤੁਸੀਂ ਕਰਾ ਸਕਦੇ ਹੋ ਕੱਲ। ਇਹ ਹਰ ਹਾਲ ਦੇ ਵਿੱਚ ਇਹ ਜ਼ਬਰ ਜ਼ੁਲਮ ਦੇ ਖਿਲਾਫ ਅਸੀਂ ਜਿਹੜੇ ਵੀ ਦੋਸ਼ੀ ਲੋਕ ਨੇ ਉਹ ਨੰਗੇ ਕਰਾਂਗੇ, ਕਟਹਿਰਿਆਂ 'ਚ ਖੜੇ ਕਰਾਂਗੇ। ਉਹਨਾਂ ਨੂੰ ਅਪੀਲ ਵੀ ਕਰਦੇ ਹਾਂ ਕਿ ਅਸੀਂ ਤੁਹਾਡੇ ਵਕੀਲ ਕਰਾਵਾਂਗੇ, ਅਸੀਂ ਤੁਹਾਡੇ ਨਾਲ ਖੜਾਂਗੇ, ਅਸੀਂ ਹਾਈ ਕੋਰਟ ਜਾਵਾਂਗੇ। ਜਿਹੜੇ ਵੀ ਵਿਚਾਰੇ ਕਈ ਗਰੀਬ ਪਰਿਵਾਰ ਸਾਨੂੰ ਇਹ ਜਿਨ੍ਹਾਂ ਦੇ ਪੁੱਤ ਮਾਰੇ ਆ, ਪਹੁੰਚ ਇਹ ਨਹੀਂ, ਤੁਸੀਂ ਆਪਣੀਆਂ ਪੀ I L ਜਿਹੜੀ ਆਪਾਂ ਪਾਉਣੇ ਆ ਹਾਈ ਕੋਰਟ ਦੇ ਵਿੱਚ, ਉਹ ਸਾਡੇ ਨਾਲ ਜਾ ਕੇ ਪਾਓ ਤਾਂ ਕਿ ਆਪਾਂ ਉੱਥੇ ਵੀ ਇਹਨਾਂ ਨੂੰ ਘੜੀਸ ਸਕੀਏ।
ਨਹੀਂ, ਉਹਦੇ ਚ ਇੱਕ ਗੱਲ ਲੱਖੇ ਦੱਸ ਦਈਏ ਕਿ ਅਸੀਂ ਜੋ ਕਰ ਵੀ ਰਹੇ, ਮੈਂ ਇਹਨਾਂ ਨਾਲ ਵੀ ਗੱਲ ਕੀਤੀ ਹੈ ਕਿ ਆਪਾਂ ਪੀਸੀਏ ਵਿੱਚ, ਇੱਕ ਪੀਸੀਏ ਹੁੰਦਾ ਪੁਲਿਸ ਕੰਪਲੇਂਟ ਅਥਾਰਟੀ, ਇਹ ਇੱਕ ਬਿੱਲ ਬਣਿਆ ਹੋਇਆ, ਐਕਟ ਬਣਿਆ ਸੀ ਦੋ ਹਜ਼ਾਰ ਸੱਤ ਚ, ਜਿਹੜਾ ਬਹੁਤ ਹੀ ਪੰਗੂ ਬਣਾਇਆ ਹੋਇਆ ਹੈ। ਅੱਜ ਅੱਗੇ ਆ ਜਾਓ, ਪੰਗੂ ਬਣਾਇਆ ਹੋਇਆ ਹੈ ਦੋ ਹਜ਼ਾਰ ਬਾਰਾਂ ਦੀ ਅਮੈਂਡਮੈਂਟ ਲੱਗੇ ਹੌਲੀ ਮਾੜੇ ਤੋਂ ਕੋਈ ਗੱਲ ਨਹੀਂ।
ਇਹ ਆਪਾਂ ਬਾਹਲਾ
ਇਹ ਪੰਗੂ ਬਣਿਆ ਹੋਇਆ ਦੋ ਹਜ਼ਾਰ ਬਾਰਾਂ ਤੇ ਉੱਨੀ ਦੀ ਅਮੈਂਡਮੈਂਟ ਨਾਲ, ਇਹਨੂੰ ਸਹੀ ਕਰਾਵਾਂਗੇ। ਇਹ ਜੋ ਖਰਾਬ ਹੈ ਇਹਦੇ ਚ ਅਮੈਂਡਮੈਂਟ ਕਰਾਵਾਂਗੇ ਕਿ ਜੇ ਪੁਲਿਸ ਧੱਕਾ ਕਰੇ ਤਾਂ ਅਸੀਂ ਕਿਵੇਂ ਕੰਪਲੇਂਟ ਕਰ ਸਕਦੇ ਹਾਂ ਤੇ ਕਿਵੇਂ ਪੁਲਿਸ ਨੂੰ ਅਕਾਊਂਟੇਬਲ ਬਣਾਇਆ ਜਾ ਸਕਦਾ ਹੈ, ਇਹ ਅਸੀਂ ਕਰਾਂਗੇ, ਇਹ ਜ਼ਰੂਰੀ। ਅੱਛਾ, ਹੁਣ ਮੈਂ ਇੱਕ ਗੱਲ ਦੱਸਾਂ, ਆਪਣੇ ਨਾਲ ਨਰਿੰਦਰ ਦੇ ਜਿਵੇਂ ਪਿਤਾ ਜੀ ਸੀਗੇ, ਮਾਮਾ ਜੀ ਵੀ ਨੇ, ਉਹਨਾਂ ਦਾ ਬੇਟਾ ਆ, ਉਹਨਾਂ ਦਾ ਬੇਟਾ ਇਹ ਵਿਚਾਰਾ ਇਹ ਡਰਦਾ ਹੈ ਲੈ ਵੀ ਕਿਤੇ ਪੁਲਿਸ ਵਾਲੇ ਮੈਨੂੰ ਤਾਂ ਨਹੀਂ ਮਾਰ ਦੇਣਗੇ, ਔਰ ਜਿਹਨੂੰ ਮਿਲਦਾ ਪਤਾ ਕੀ ਗੱਲ ਕਹਿੰਦਾ ਕਿ ਮੈਨੂੰ ਇਨਸਾਫ ਦਿਵਾਓ।
ਇਹ ਦਿਖਾਓ ਭਗਵੰਤ ਮਾਨ ਨੂੰ ਦਿਖਾਓ।
ਹੁਣ ਤੁਸੀਂ ਆਪ ਵੇਖੋ, ਆ ਬੱਚਾ ਆ ਰਿਹਾ ਆ, ਉਹਨਾਂ ਦੇ ਮਾਮਾ ਜੀ ਆ, ਉਹਨਾਂ ਦੇ ਫਾਦਰ ਨੇ, ਇਹਨਾਂ ਦੀ ਇਹ ਉਮਰ ਕਿ ਆ ਸੜਕਾਂ ਤੇ ਤੁਰਨ ਸਿਰਫ ਇਨਸਾਫ ਮੰਗਣ ਲਈ, ਨਾ ਕਿ ਜ਼ਿੰਦਗੀ ਗੁਜ਼ਾਰਨ ਲਈ। ਤੁਸੀਂ ਮਾਮਾ ਜੀ ਆਪਦੇ ਵੱਲੋਂ ਕਹੋ, ਆ ਫੜੋ ਜ਼ਰਾ, ਆ ਲਓ, ਬੋਲ ਦਿਓ।
ਅੱਜ।